ਇਸ ਸੰਸਾਰ ਚੱਲੂ ਚੱਲੀ ਦਾ ਇੱਕ ਮੇਲਾ ਹੈ ਸਵਾਦ ਜਨਮ ਹੋਏ ਤਰਨ ਗੁਵਾ ਦੇ}{|\text{ਇਸਾਲ ਸਨਮਾਨਯੋਗ ਬੀਜੀ ਸਾਡੇ ਚਲੇ ਗਏ}|} ਐਸ਼ਵਰੀ ਪਿਤਾ ਜੀ ਚਲੇ ਗਏ ਟੈਂਡੇ ਮਾਪਿਆਂ ਜਿੰਨੀ ਤੂੰ ਜਣਿਓ ਹੈ ਫਰੀਦਾ ਕਿਥੇ ਟੈਂਡੇ ਮਾਪਿਆਂ ਜਿੰਨੀ ਤੂੰ ਜਣਿਓ ਹੈ ਤੈ ਪਾਸਿਓ ਔਲਾਦ ਗਏ ਤੂੰ ਅਜੇ ਨਾ ਪਤੀਣਿਓ ਹੈ ਸਾਥ ਜਾ ਮੂਹਰੇ ਗੁਰੂ ਸਾਥ ਜਾ ਮੂਹਰੇ ਗੁਰੂ ਬਾਣਾ ਸ਼ਬਦ ਦੋ ਅੱਖਰਾਂ ਦਾ ਹੈ ਪਰ ਬਾਣਾ ਮੰਨਣ ਲਈ ਪੂਰੀ ਜ਼ਿੰਦਗੀ ਲੱਗ ਜਾਂਦੀ ਤੇ ਸਤਿਗੁਰੂ ਦੀ ਕਿਰਪਾ ਤੋਂ ਬਿਨਾ ਮੰਨਿਆ ਨਹੀਂ ਜਾਂਦਾ। ਦੇਖ ਰਿਹਾ ਜੰਗਲ ਨੂੰ ਅੱਗ ਲੱਗੀ ਏ। ਅੱਗੇ-ਅੱਗੇ ਵੱਡੇ ਰੁੱਖ ਸੜੀ ਜਾਂਦੇ ਆ। ਪਿੱਛੇ ਨਵੀਆਂ-ਨਵੀਆਂ ਕੁਰੁੰਬਲਾ ਜਨਮ ਲੈ ਰਹੀਆਂ। ਬਸ ਆ ਹੀ ਸੰਸਾਰ ਏ ਜੀ। ਪੱਕੇ ਹੋਏ ਜਾਂਦੇ ਪਿਆ ਤੇ ਨਵੇਂ-ਨਵੇਂ ਜਨਮ ਲੈ ਰਹੇ ਆ। ਇਸ ਖੇਡ ਵਿੱਚ ਸਤਿਗੁਰੂ ਦੇ ਬਾਣੀ ਨੂੰ ਸਾਨੂੰ ਸਭ ਨੂੰ ਮੰਨ ਲੈਣਾ ਚਾਹੀਦਾ ਹੈ। ਸਾਨੂੰ ਮੈਂ ਆਸਿਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਚ ਮੇਰੇ ਸਨਮਾਨਯੋਗ ਪਿਤਾ ਸਰਦਾਰ ਹਰਦੀਾਲ ਸਿੰਘ ਜੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੁਕਮ ਅਨੁਸਾਰ ਅਕਾਲ ਚਲਾਣਾ ਕਰ ਗਏ ਦਾਸ ਬਾਹਰ ਸੀ ਅੱਜ ਪਿਤਾ ਜੀ ਦੇ ਸਰੀਰ ਦਾ ਦਾ ਸੰਸਕਾਰ ਕੀਤਾ ਗਿਆ ਹੈ ਇਹ ਸੰਸਾਰ ਚੱਲੂ ਚੱਲੀ ਦਾ ਇੱਕ ਮੇਲਾ ਹੈ ਪਿਛਲੇ ਸਾਲ ਸਨਮਾਨਯੋਗ ਬੀਜੀ ਸਾਡੇ ਚਲੇ ਗਏ ਐਸ਼ਵਰੀ ਪਿਤਾ ਜੀ ਚਲੇ ਗਏ ਮੈਂ ਤਾਂ ਬਸ ਬਾਬਾ ਫਰੀਦ ਸਾਹਿਬ ਜੀ ਦਾ ਇਹ ਬਚਨ ਯਾਦ ਆ ਰਿਹਾ ਹੈ ਫਰੀਦਾ ਕਿਥੇ ਤੈਂਡੇ ਮਾਪਿਆਂ ਜਿਨਨੀ ਤੂੰ ਜਣਿਓ ਹੈ ਫਰੀਦਾ ਕਿਥੇ ਤੈਂਡੇ ਮਾਪਿਆਂ ਜਿਨਨੀ ਤੂੰ ਜਣਿਓ ਹੈ ਤੈਂ ਪਾਸਿਓ ਔਲਾਦ ਗਏ ਤੂੰ ਅਜੇ ਨਾ ਪਤੀਣਿਓ ਸੱਚ ਇਹ ਹੈ ਬਾਣਾ ਸ਼ਬਦ ਦੋ ਅੱਖਰਾਂ ਦਾ ਹੈ ਪਰ ਬਾਣਾ ਮੰਨਣ ਲਈ ਪੂਰੀ ਜ਼ਿੰਦਗੀ ਲੱਗ ਜਾਂਦੀ ਹੈ ਤੇ ਸਤਿਗੁਰੂ ਦੀ ਕਿਰਪਾ ਤੋਂ ਬਿਨਾ ਮੰਨਿਆ ਨਹੀਂ ਜਾਂਦਾ। ਆ ਜਿਤਨੀਆਂ ਸੰਗਤਾਂ ਪ੍ਰੇਮ ਸ਼ਰਦਾ ਵਾਲੀਆਂ ਆਈਆਂ ਕੋਈ ਖੂਨ ਦਾ ਰਿਸ਼ਤਾ ਥੋੜਾ ਸਭ ਨਾਲ ਜੀ ਸਿਰਫ ਸ਼ਬਦ ਦਾ ਰਿਸ਼ਤਾ ਹੈ, ਬਾਣੀ ਦਾ ਰਿਸ਼ਤਾ ਹੈ, ਸੰਗਤ ਦਾ ਰਿਸ਼ਤਾ ਹੈ। ਮੈਂ ਜਿਤਨੀਆਂ ਵੀ ਸ਼ਕਸ਼ੀਤਤਾ ਧਾਰਮਿਕ ਆਈਆਂ, ਰਾਜਨੀਤਿਕ ਆਈਆਂ ਮੈਂ ਸਭ ਦਾ ਤੇ دلੋਂ ਤਨਵਾਦੀ ਹਾਂ। ਦੂਸਰਾ ਆਪ ਦੇ ਮਾਧਿਅਮ ਰਹੀ ਬੇਨਤੀ ਕਰਨੀ ਚਾਹਨਾ ਕੱਲ ਨੂੰ ਘਰ ਸਹਿਜ ਪਾਠ ਰੱਖਿਆ ਜਾਏਗਾ ਜੀ। 9:30 ਵਜੇ ਉਸ ਤੋਂ ਬਾਅਦ ਅੰਗੀਠਾ ਸਮੇਟਿਆ ਜਾਏਗਾ ਰੋਜ਼ਾਨਾ ਸਾਰਾ ਦਿਨ ਸਹਿਜ ਪਾਠ ਹੋਇਆ ਕਰੇਗਾ ਜੀ ਸ਼ਾਮ ਨੂੰ ਦੀਵਾਨ ਹੋਵੇਗਾ 3 ਤਰੀਕ ਨੂੰ ਸ਼ਨੀਚਰਵਾਰ ਹੈ ਮੇਰਾ ਖਿਆਲ 3 ਮਈ ਨੂੰ ਗੁਰਦੁਆਰਾ ਖੁਰ ਗਿਆਨ ਪ੍ਰਕਾਸ਼ ਜਵਦੀ ਕਲਾਂ ਵਿਖੇ 12 ਤੋਂ 2 ਵਜੇ ਕੀਰਤਨ ਔਰ ਅੰਤਮ ਅਰਦਾਸ ਹੋਵੇਗੀ ਤੁਹਾਡੇ ਰਾਹੀਂ ਦੇਸ਼ ਪ੍ਰਦੇਸ਼ ਜਿੱਥੇ-ਜਿੱਥੇ ਵੀ ਸੰਗਤਾਂ ਨੇ ਇਸ ਘੜੀ ਵਿੱਚ ਦੁੱਖ ਸੁੱਖ ਤਾਂ ਮਾਲਕ ਦੀ ਆਗਿਆ ਹੈ ਜੀ ਗੁਰੂ ਸਾਹਿਬ ਦੀ ਬਾਣੀ ਦਾ ਬਚਨ ਹੈ ਅੱਗੇ ਦੇਖੋ ਡੋਅ ਜਲੈ ਪਾਛੇ ਹਰਿਉ ਅੰਗੂਰ ਮਹਾਰਾਜ ਜੀ ਕਹਿੰਦੇ ਨੇ ਮੈਂ ਦੇਖ ਰਿਹਾ ਜੰਗਲ ਨੂੰ ਅੱਗ ਲੱਗੀ ਏ ਅੱਗੇ ਅੱਗੇ ਵੱਡੇ ਰੁੱਖ ਸੜੀ ਜਾਂਦੇ ਆ ਪਿੱਛੇ ਨਵੀਆਂ ਨਵੀਆਂ ਕੁਰੰਬਲਾ ਜਨਮ ਲੈ ਰਹੀਆਂ ਬਸ ਆ ਹੀ ਸੰਸਾਰ ਏ ਜੀ ਪੱਕੇ ਹੋਏ ਜਾਂਦੇ ਪਿਆ ਤੇ ਨਵੇਂ-ਨਵੇਂ ਜਨਮ ਲੈ ਰਹੇ ਆ ਇਸ ਖੇਡ ਵਿੱਚ ਸਤਗੁਰੂ ਦੇ ਬਾਣੀ ਨੂੰ ਸਾਨੂੰ ਸਭ ਨੂੰ ਮੰਨ ਲੈਣਾ ਚਾਹੀਦਾ ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ